ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਾਸੀਕੇ, ਮੋਗਾ ਰੋਡ ਦੇ ਉੱਪਰ ਇਹ ਪਿੰਡ ਹੈਗਾ। ਬਾਕੀ ਪ੍ਰੋਪਰ ਜਾਣਕਾਰੀ ਸਾਰੀ ਬਾਈ ਤੋਂ ਲਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਨਾਮ ਬੋਲ ਦੇ ਵੀਰੇ।
ਨਾਮ ਬਾਈ ਖੁਸ਼ਕੀਰਤ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਠੀਕ ਆ ਵੀਰੇ, ਤੇ ਉਸ ਤੋਂ ਬਾਅਦ ਦਿਓ ਵੀਰੇ ਵੈੜ ਦੀ ਜਾਣਕਾਰੀ।
ਦੂਜਾ ਸੂਆ ਵੀਰੇ।
ਹਾਂਜੀ ਵੀਰੇ।
ਤੇ ਬਾਈ 4 ਮਹੀਨਿਆਂ ਦੀ ਗੱਭਣ ਆ।
ਚਾਰਾਂ ਦੀ ਗੱਭਣ ਆ ਇਹ?
ਹਾਂ।
ਠੀਕ ਆ ਵੀਰੇ।
ਦੁੱਧੋਂ ਡਰਾਈ ਆ ਬਾਈ।
ਦੁੱਧੋਂ ਡਰਾਈ ਆ। ਇੰਨਾ ਟਾਈਮ ਕਿਵੇਂ ਵੀਰੇ, ਪਹਿਲਾਂ ਹੀ ਡਰਾਈ ਕਰਤੀ ਇਹ?
ਇਹ ਬਾਈ ਯਾਰ ਪਹਿਲਾਂ ਰਹੀ ਨਹੀਂ ਗਈ।
ਤਾਂ ਫਿਰੀ ਗਈ ਆ ਪਹਿਲਾਂ?
ਹਾਂ, ਪਹਿਲਾਂ ਫਿਰੀ ਗਈ ਆ।
ਓਕੇ, ਹੁਣ ਇਹ 4 ਮਹੀਨੇ ਦੀ ਗੱਭਣ ਆ?
ਹੁਣ 4 ਮਹੀਨਿਆਂ ਦੀ
ਤੇ ਹੁਣ ਕਿੰਨਵਾਂ ਸੂਆ? ਦੂਜਾ ਸੂਆ ਇਹਨੇ ਸੂਣਾ ਗਾ?
ਹਾਂ।
ਤੇ ਦੁੱਧ ਵੀਰੇ ਇਹਨੇ ਕਿੰਨਾ ਕੁ ਦਿੱਤਾ ਪਲੂਣ ਨੇ?
ਦੁੱਧ ਬਾਈ 12 ਕੁ ਕਿਲੋ ਦੁੱਧ।
ਪਲੂਣ ਨੇ 12 ਕਿਲੋ। ਤੂੰ ਹੀ ਘਰੇ ਰੱਖੀ ਆ ਇਹ? ਘਰੇ ਹੀ ਚੋਈ ਆ? ਘਰ ਦੀ ਵੈੜ ਆ ਤੇਰੀ ਇਹ?
ਹਾਂ, ਘਰ ਦੀ ਆ।
ਅੱਛਾ, ਘਰ ਦੀ ਵੈੜ ਹੈਗੀ। ਦੋਸਤੋ, ਘਰੇਲੂ ਵੈੜ ਆ ਬਾਈ ਕੋਲੇ। 12 ਲੀਟਰ ਬਾਈ ਕਹਿੰਦਾ ਪਲੂਣ ਦਾ ਦੁੱਧ ਆਪਾਂ ਚੋਇਆ ਹੈਗਾ। ਦੂਸਰਾ ਸੂਆ ਸੂਗੀ, 4 ਮਹੀਨੇ ਦੀ ਗੱਭਣ ਆ। ਤਕਰੀਬਨ ਬਾਈ ਕਹਿੰਦਾ ਵੀ ਇਹਨੂੰ ਸੂਈ ਨੂੰ ਹੋ ਗਏ ਵੀਰੇ ਸਾਲ ਨੂੰ?
ਸਾਲ ਤਾਂ ਹੋ
ਸਾਲ ਸਵਾ ਸਾਲ ਹੋ ਗਿਆ ਸੂਈ ਨੂੰ। ਸਵਾ ਸਾਲ ਬਾਅਦ ਬਾਈ ਕਹਿੰਦਾ ਗੱਭਣ ਹੋਈ ਆ, ਹੁਣ 4 ਮਹੀਨਿਆਂ ਦੀ ਗੱਭਣ ਆ ਇਹ, ਦੁੱਧੋਂ ਭਾਈ ਡਰਾਈ ਆ। ਤੇ ਤੂੰ ਇੱਕ ਭਰਾ ਕਹਿੰਦਾ ਵੀ 2 ਮਹੀਨਿਆਂ ਦੀ ਇਹ ਜਦੋਂ ਗੱਭਣ ਹੋ ਗਈ ਸੀ, ਦੁੱਧੋਂ ਹਟੀ ਆ?
ਬਾਈ ਦੁੱਧੋਂ ਡਰਾਈ ਹੋ ਗਈ ਸੀਗੀ।
2 ਮਹੀਨਿਆਂ ਦੀ?
ਹਾਂ।
ਵੀ ਜਦੋਂ 2 ਮਹੀਨਿਆਂ ਦੀ ਗੱਭਣ ਹੋ ਗਈ ਸੀ, ਉਦੋਂ ਬਾਅਦ ਦੁੱਧੋਂ ਇਹ ਡਰਾਈ ਹੋ ਗਈ?
ਹਾਂ, ਦੁੱਧੋਂ ਡਰਾਈ।
ਓਕੇ, ਠੀਕ ਆ ਵੀਰੇ। ਤੇ ਕਿੰਨਾ ਪ੍ਰਾਈਜ਼ ਕੀ ਕਰਦਾ ਮੇਰੇ ਭਾਈ?
8000 ਰੁਪਈਆ ਮੰਗਦੇ ਆ।
8000 ਰੁਪਈਆ। ਦੋਸਤੋ, ਮੈਂ ਤਾਂ ਨਹੀਂ ਮੰਨਦਾ ਕੋਈ ਆਹ ਭਾਅ ਦੇ ਵਿੱਚ 8000 ਚ ਕੋਈ ਵੈੜ ਦੇ ਦੂਗਾ। ਤੇ ਨੰਬਰ ਬੋਲ ਦੇ ਵੀਰੇ ਮਾੜਾ ਯਾਰ ਸਕਰੀਨ ਤੇ।
ਨੰਬਰ ਬਾਈ 99680 59403।
ਦੁਬਾਰਾ ਫਿਰ ਬੋਲ ਦੇ ਵੀਰੇ।
99680 59403।
ਦੋਸਤੋ, ਨੰਬਰ ਸਕਰੀਨ ਤੇ ਵੀ ਚੱਲੂਗਾ। ਥਣ ਤੁਹਾਨੂੰ ਮੈਂ ਨੀਟ ਦਿਖਾਣਾ, ਬਹੁਤ ਸੋਹਣਾ ਮੁੱਠੀ ਵਾਲਾ ਥਣ ਹੈਗਾ, ਸੋਹਣੀ ਵੈੜ ਹੈਗੀ, ਕ੍ਰਾਸ ਅੰਗ ਚ ਪੈਂਦੀ ਆ। ਖੋਲ੍ਹੀਂ ਬਾਈ ਇਹਨੂੰ। ਦੋਗਲੇ ਅੰਗ ਦੇ ਵਿੱਚ ਆ, ਗਰਮੀ ਦਾ ਤੋਹਫਾ ਆ, ਗਰਮੀ ਤਾਂ ਇਹਨੇ ਨਾਂ ਦੇ ਬਰਾਬਰ ਹੀ ਮੰਨਣੀ ਆ। ਮੁੱਲ ਬਾਈ ਨੇ ਬਿਲਕੁਲ ਜਾਇਜ਼ ਆ, 8000 ਰੁਪਈਆ। ਦੋਸਤੋ, 8000 ਤਾਂ ਕੋਈ ਬੱਕਰੀ ਨਹੀਂ ਦਿੰਦਾ, ਬਾਈ ਗਾਂ ਦੇਈ ਜਾਂਦਾ ਗਾ। ਥਣ ਥੁਣ ਤੁਸੀਂ ਦੇਖ ਸਕਦੇ ਹੋ, ਸੋਹਣੇ ਥਣ ਲੱਗੇ ਦੇ ਆ। ਦੁੱਧੋਂ ਭਾਈ ਡਰਾਈ ਹੈਗੀ, ਮੁੱਲ 8000 ਰੁਪਈਆ। ਮੋੜ ਲਾ ਵੀਰੇ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਇਹ ਨੰਬਰ ਤੇ ਸੰਪਰਕ ਕਰਕੇ ਵਹਿੜ ਤੁਸੀਂ ਖਰੀਦ ਸਕਦੇ ਹੋ। ਸੋਹਣੀ ਥਣ ਦਾ ਪੈਂਦੀ ਸੋਹਣੀ ਵਹਿੜ ਹੈਗੀ, ਬਹੁਤ ਸੋਹਣਾ ਥਣ ਮੁੱਠੀ ਵਾਲਾ ਲੱਗਿਆ ਇਹਦਾ। ਦੂਸਰੀ ਸਾਈਡ ਤੋਂ ਵੀ ਮੈਂ ਥਣ ਦਿਖਾਣਾ, ਸੋਹਣੇ ਥਣ ਲੱਗੇ ਦੇ ਆ। 8000 ਦੇ ਵਿੱਚ ਦੋਸਤੋ ਤੋਕੜ ਗੱਭਣ ਵਹਿੜ ਮਿਲਣੀ ਬਹੁਤ ਮੁਸ਼ਕਲ ਆ। ਨੰਬਰ ਸਕਰੀਨ ਤੇ ਚੱਲੀ ਜਾਂਦਾ। ਕਿਸੇ ਨੂੰ ਤੋਕੜ ਗੱਭਣ ਵਹਿੜ ਦੀ ਮੇਰੇ ਭਰਾ ਨੂੰ, ਪਾਲਕ ਨੂੰ ਜ਼ਰੂਰਤ ਹੋਵੇ, ਨੰਬਰ ਸਕਰੀਨ ਤੇ ਚੱਲਦਾ। ਧੰਨਵਾਦ ਦੋਸਤੋ, ਜਲਦੀ ਮਿਲਦੇ ਹਾਂ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ।